ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਤੁਹਾਨੂੰ ਅੱਜ ਬਾਬਾ ਜੀ ਦੇ ਦਰਸ਼ਨ ਕਰਾਉਣੇ, ਸੰਤ ਬਾਬਾ ਆਨੰਦ ਸਿੰਘ ਜੀ ਖਮਾਣੂ ਵਾਲਿਆਂ ਦੇ, ਜੋ ਬੀੜ ਵਿੱਚ ਗਊਆਂ ਦੀ ਸੇਵਾ ਕਰਵਾਉਂਦੇ ਨੇ, ਸੇਵਾ ਕਰਦੇ ਨੇ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ, ਹਰਾ ਚਾਰਾ, ਕੱਖ ਵਗੈਰਾ ਦੀ ਸੇਵਾ ਕਰਦੇ ਨੇ, ਪਵਾਉਂਦੇ ਨੇ ਸੰਗਤਾਂ ਤੋਂ। ਹਰ ਇੱਕ ਪਿੰਡ ਵਿੱਚ ਕਣਕ ਭੇਜਦੇ ਨੇ, ਆਟਾ ਭੇਜਦੇ ਨੇ ਤੇ ਬੀਬੀਆਂ ਉਹਨਾਂ ਨੇ ਪ੍ਰਸ਼ਾਦੇ ਬਣਾ ਕੇ ਗਊਆਂ ਨੂੰ ਪਾਉਂਦੀਆਂ ਨੇ, ਬਾਂਦਰਾਂ ਤੇ ਗਊਆਂ ਨੂੰ ਬੀੜ ਦੇ ਵਿੱਚ। ਲਓ ਜੀ, ਅੱਜ ਉਹਨਾਂ ਦਾ ਜਨਮ ਦਿਨ ਹੈ, ਸੰਗਤਾਂ ਨੇ ਬੜੀ ਧੂਮ-ਧਾਮ ਦੇ ਨਾਲ ਮਨਾਇਆ। ਇਹ ਸਾਡੇ ਪਿੰਡ ਵਿੱਚ ਮਨਾਇਆ ਗਿਆ ਜੀ, ਤਾਰ ਵਾਲੀ ਕੂਈ ਤੇ ਬਾਬਾ ਜੀ ਨੇ ਡੇਰਾ ਬਣਾਇਆ, ਉੱਥੇ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ। ਲਓ ਜੀ, ਅੱਜ ਬਾਬਾ ਜੀ ਦੇ ਦਰਸ਼ਨ ਕਰਾਈਏ ਤੁਹਾਨੂੰ। ਲਓ ਜੀ, ਕੇਕ ਕੱਟਿਆ, ਸੰਗਤਾਂ ਵੱਲੋਂ ਕੇਕ ਲਿਆਂਦਾ ਗਿਆ ਤੇ ਬਾਅਦ 'ਚ ਸੰਗਤ ਨੂੰ ਵੀ ਛਕਾਇਆ ਗਿਆ। ਸਮੋਸੇ ਵਗੈਰਾ ਤੇ ਪੇਸਟਰੀਆਂ, ਸਮੋਸੇ, ਕੇਲਿਆਂ ਦਾ ਪ੍ਰਸ਼ਾਦ ਵੰਡਿਆ ਸਾਰੀ ਸੰਗਤ ਨੂੰ। ਲਓ ਜੀ। ਕੋਈ ਨਹੀਂ, ਅਸੀਂ ਦੇਖਾਂਗੇ, ਮਸਾਂ ਦੇਖਾਂਗੇ। ਲਾਈਨ ਤਾਂ ਕਾਹਨੂੰ ਹੋਈ।
ਭਾਈ, ਵਾਰੀ ਵਾਰੀ ਆਇਓ, ਫੋਟੋ ਦਾ ਭੋਗ ਵੀ ਦੇਵਾਂਗੇ ਸਾਰਿਆਂ ਨੂੰ।
ਵੀ ਇਹਦੀ ਹੱਦ ਕਰੀਏ, ਉਹਨੇ ਹਰਿਦੁਆਰ, ਬ੍ਰਿੰਦਾਵਨ ਸਾਰੇ ਚਿੱਠੀਆਂ ਪਾਤੀਆਂ, ਕਬੀਰ ਦੇ ਭੰਡਾਰਾ, ਕਬੀਰ ਦੇ ਭੰਡਾਰਾ। ਕਬੀਰ ਸਾਹਿਬ ਨੇ ਕਿਹਾ, ਭੰਡਾਰਾ ਦੇ ਨਹੀਂ ਹੋਣਾ। ਝੀਂਗਾ ਦੀ ਤਹੀ ਦੇ ਪਿੱਛੇ ਆ ਕੇ ਬਹਿ ਗਿਆ। ਪਰਮਾਤਮਾ ਆ ਗਿਆ ਆਪ ਕੇਸ਼ਵ ਰੂਪ ਧਾਰ ਕੇ, ਕਹਿੰਦਾ ਮੈਂ ਕਬੀਰ ਦਾ ਸੇਵਕ ਹਾਂ, ਕਬੀਰ ਦਾ ਸੇਵਕ ਹਾਂ ਮੈਂ। ਸਾਰੀ ਧਰਤੀ ਦੇ ਤੰਬੂ ਲਾਤੇ, ਸੋਨੇ ਭਾਂਡੇ, ਸੋਨੇ ਰੋਟੀਆਂ, ਸੋਨੇ ਥਾਲ, ਮਿੱਟੀ ਬਹੁਤ ਕਾਲੇ। ਫਿਰ ਸਾਧੂ ਨੇ ਧੰਨ ਕਬੀਰ, ਧੰਨ ਕਬੀਰ, ਉਹ ਕਹਿੰਦਾ ਮੈਂ ਕੇਸ਼ਵ ਬੰਜਾਰਾ ਉਹਦਾ ਸੇਵਕ ਹਾਂ।
ਲਓ ਜੀ, ਇੱਧਰ ਬਾਬਾ ਜੀ ਹੁਣ ਕੇਕ ਕੱਟ ਕਰਨਗੇ। ਮੋਮਬੱਤੀਆਂ ਨਾਲ ਸਜਾਤਾ ਇਹਨਾਂ ਨੇ ਕੇਕ। ਕਾਫੀ ਜ਼ਿਆਦਾ ਇਕੱਠ ਹੋ ਗਿਆ ਸੀਗਾ ਜੀ, ਕਿਉਂਕਿ ਫਿਰ ਅੱਗੇ ਪੋਹ ਦੇ ਦਿਨ ਚੜ੍ਹ ਜਾਣੇ ਬਾਬਾ ਜੀ, ਜਨਮ ਦਿਨ ਨਹੀਂ ਮਨਾਉਂਦੇ, ਇਸ ਲਈ ਇਹਨਾਂ ਨੇ ਪਹਿਲਾਂ ਹੀ ਮਨਾ ਤਾ, ਕਿਉਂਕਿ ਫਿਰ ਸ਼ਹੀਦਾਂ ਦੇ ਦਿਨ ਚੱਲ ਪੈਂਦੇ ਨੇ ਜੀ, ਉਦੋਂ ਨਹੀਂ ਮਨਾਉਂਦੇ। ਇਸ ਲਈ ਅੱਜ ਕਹਿੰਦੇ ਲਾਸਟ ਥਾਵੇਂ ਮਨਾਇਆ, ਪਹਿਲਾਂ ਹੋਰ ਪਿੰਡਾਂ 'ਚ ਵੀ ਮਨਾਇਆ ਹੋਊ ਤੇ ਅੱਜ ਸਾਡੇ ਪਿੰਡ ਮਨਾਇਆ। ਹਾਂਜੀ ਹਾਂ।
ਇਸੀ ਕਰਕੇ ਹੋ ਗਿਆ।
ਪਰਾਂ ਕਰਕੇ ਲਾ, ਉੱਪਰ ਆਪਾਂ, ਹਾਂ, ਉੱਪਰ ਨੂੰ ਕਰ ਲਓ, ਉੱਪਰ ਨੂੰ ਮਾੜਾ ਜਿਹਾ। ਫੂਕ ਮਾਰ ਦੋ ਜੀ, ਫੂਕ ਮਾਰ।
Birthday birthday, happy birthday Baba ji.
Happy
ਸਾਰਿਆਂ ਨੂੰ ਭਾਈ ਬਹੁਤ ਬਹੁਤ ਵਧਾਈਆਂ, ਬਾਬਾ ਜੀ ਨੂੰ ਵੀ ਬਹੁਤ ਬਹੁਤ ਵਧਾਈਆਂ।
ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ।
ਆਪਾਂ ਨੇ ਭਾਈ ਬੁੱਧਵਾਰ ਨੂੰ ਵੀ ਉਰੇ ਆਪਣੇ 17 ਤਰੀਕ ਨੂੰ, ਅਗਲੇ ਬੁੱਧਵਾਰ ਨੂੰ ਵੀ ਉਰੇ ਆਪਾਂ ਨੇ ਨਗਰ ਕੀਰਤਨ ਆਉਣਾ, ਸੀਟਾਂ ਵਾਲੇ ਤੋਂ ਫਤਿਹਗੜ੍ਹ ਸਾਹਿਬ ਜਾਣਾ, ਉਹਦਾ ਵੀ ਆਪਾਂ ਨੇ ਉਰੇ ਸਾਰਿਆਂ ਨੇ ਇੱਕ ਨੇ ਸਵਾਗਤ ਕਰਨਾ ਜੀ। ਸਾਰਿਆਂ ਨੇ ਪਹੁੰਚਣਾ ਬੁੱਧਵਾਰ ਨੂੰ। ਟਾਈਮ ਤੁਹਾਨੂੰ ਦੱਸਾਂਗੇ ਭਾਈ ਹਾਲੇ। ਉਹ ਬੜਾ ਜਿਹੇ ਇਹਦੇ ਨਾਲ ਕਰ ਲਓ ਸਨਮਾਨ। ਮੈਂ ਆ ਖਿੱਚੀ ਦੇ ਇਹਨਾਂ ਦੀ ਫੋਟੋ ਪੂਰੀ ਸਾਹਿਬ। ਉਧਰ ਨੂੰ ਦੇਖ ਲੈ, ਉਧਰ ਨੂੰ ਦੇਖ। ਚਲੋ ਕੋਈ ਨਾ, ਕੋਈ ਨਾ। ਐਂ ਨਹੀਂ ਆਉਂਦਾ, ਸੰਗਤਾਂ ਦੇ ਸਹਿਯੋਗ ਨਾਲ ਹੀ ਬਣਿਆ। ਸਾਨੂੰ ਪਤਾ ਵੀ ਕਿਵੇਂ ਲੋਕਾਂ ਨੇ ਸਮਾਨ ਭੇਜਿਆ, ਆਲੇ ਦੁਆਲੇ ਦੇ ਪਿੰਡਾਂ ਨੇ ਦੂਰੋਂ ਦੂਰੋਂ ਬਹੁਤ ਸਮਾਨ ਭੇਜਿਆ, ਰੇਤਾ, ਬਜਰੀ, ਬੀਂਦ, ਲੋਹਾ ਜਾਂ ਸਾਰਾ ਹੀ ਲਾ ਲਓ ਵੀ ਸਮਾਨ ਉਰੋਂ ਸੰਗਤਾਂ ਦੇ ਸਹਿਯੋਗ ਨਾਲ ਇਹ ਬਣਿਆ। ਹੁਣ ਵੀ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ। ਪਤਾ ਲੱਗਦਾ ਵੀ ਜੇ ਆਪ ਇੱਕ ਕਮਰਾ ਪਾਉਣਾ ਤਾਂ ਦੋ ਕਮਰੇ ਵੀ ਪੈ ਸਕਦੇ ਨੇ ਸੰਗਤਾਂ। ਆਹ ਚੱਕੋ ਵੀ ਆਹ ਵੰਡ ਦਿਓ।